ਅਸਲਾਮੁ ਅਲੈਕੁਮ, ਕੀ ਹਾਲ ਆ ਦੋਸਤੋ? ਠੀਕ ਠਾਕ ਹੋ ਔਰ ਸਾਰੇ ਖੁਸ਼ੀ ਹੋ, ਰਾਜ਼ੀ ਹੋ? ਰੱਬ ਤੁਹਾਨੂੰ ਸਾਰਿਆਂ ਨੂੰ ਖੁਸ਼ੀ ਰੱਖੇ, ਰਾਜ਼ੀ ਰੱਖੇ, ਤੰਦਰੁਸਤੀਆਂ ਬਖਸ਼ੇ। ਸਵਾਗਤ ਆ ਤੁਹਾਡਾ Sabar Lace Agency Malerkotla, Punjab, India ਤੇ ਜੀ। ਤੁਹਾਨੂੰ ਹਰ ਰੋਜ਼ਾਨਾ ਅਸੀਂ ਨਵੀਂ ਨਵੀਂ ਵੀਡੀਓ ਪਾਣੇ ਆ। ਕੱਲ੍ਹ ਕਸਟਮਰ ਥੋੜ੍ਹਾ ਜ਼ਿਆਦਾ ਸੀ, ਵੀਡੀਓ ਨਹੀਂ ਪਾਈ ਗਈ ਹੈਗੀ। ਅੱਜ ਵੀਡੀਓ ਬਣਾਈ ਆ। ਅੱਜ ਵੀ ਪਾਰਸਲ ਕਾਫੀ ਆਏ ਨੇ ਔਰ ਕਾਫੀ ਖੋਲ੍ਹੇ ਵੀ ਨੇ, ਕਾਫੀ ਡਿਜ਼ਾਈਨ ਆਏ ਨੇ। ਆਹ ਡਿਜ਼ਾਈਨ ਆਏ ਨੇ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਤਾਂ ਆਹ ਵਾਲਾ ਡਿਜ਼ਾਈਨ ਆਇਆ, ਇਹ ਵੱਡੀ ਪੈਕਿੰਗ ਦੇ ਵਿੱਚ, ਕਾਫੀ ਕੁਆਂਟਿਟੀ ਦੇਖ ਸਕਦੇ ਹੋ ਇਸ ਦੀ। ਜਿਵੇਂ ਇੱਕ ਡਿਜ਼ਾਈਨ ਦੇ ਅੰਦਰ ਹੀ ਤੁਸੀਂ 200 ਪੀਸ, 500 ਪੀਸ, 1000 ਪੀਸ, ਜਿੰਨਾ ਮਰਜ਼ੀ ਲੈ ਲਓ। ਬਹੁਤ ਸੋਹਣੇ ਸੋਹਣੇ ਸਾਡੇ ਕੋਲ ਡਿਜ਼ਾਈਨ ਆਉਂਦੇ ਕਾਫੀ ਕੁਆਂਟਿਟੀ ਦੇ ਅੰਦਰ ਜੀ। 90 ਮੀਟਰ ਦੀ ਪੈਕਿੰਗ ਕਰਵਾ ਲਓ, 200 ਮੀਟਰ ਦੀ ਪੈਕਿੰਗ ਕਰਵਾ ਲਓ। ਇੱਕ ਆਹ ਵਾਲੇ ਡਿਜ਼ਾਈਨ ਆਏ ਨੇ ਇਸ ਤਰ੍ਹਾਂ ਦੇ, ਬਾਰਡਰ ਵਗੈਰਾ ਸਾਡੇ ਕੋਲ ਆਏ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਬਸ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਆਹ ਵਾਲਾ ਸਾਡਾ ਐਡਰੈਸ ਆ, Sabar Lace Agency Malerkotla, Punjab, India. ਦੋਨੇ ਨੰਬਰ ਦਿੱਤੇ ਹੋਏ ਨੇ, 92565 73754। ਬਾਕੀ GPO ਦੇ ਅੰਦਰ ਵੀ ਤੁਹਾਨੂੰ ਅਸੀਂ ਮੋੜ ਕੇ ਖੋਲ੍ਹ ਕੇ ਥੋੜ੍ਹਾ ਥੋੜ੍ਹਾ ਟ੍ਰੇਲਰ ਦਿਖਾ ਦਈਏ। ਆਹ ਵਾਲੇ ਡਿਜ਼ਾਈਨ ਆਏ ਨੇ GPO ਦੇ ਅੰਦਰ, ਬਹੁਤ ਸੋਹਣੇ ਕਲਰ ਆਏ ਨੇ, ਬਹੁਤ ਸੋਹਣੇ ਡਿਜ਼ਾਈਨ ਆਏ ਨੇ GPO ਦੇ ਅੰਦਰ, ਕਾਫੀ ਕੁਆਂਟਿਟੀ ਦੇ। ਇੱਕ ਇੱਕ ਕਲਰ ਦੇ ਵਿੱਚ 20-20 ਪੀਸ, 50 ਪੀਸ, 100 ਪੀਸ, ਜਿੰਨਾ ਮਰਜ਼ੀ ਸਾਡੇ ਕੋਲੋਂ ਘਰ ਬੈਠੇ ਬਿਠਾਏ ਆਨਲਾਈਨ ਵੀ ਮੰਗਾ ਸਕਦੇ ਹੋ। ਸਿਰਫ ਹੋਲਸੇਲਰਾਂ ਵਾਸਤੇ, ਜਿਹੜੇ ਪੂਰੀ ਦੁਨੀਆ ਦੇ ਅੰਦਰ ਹੋਲਸੇਲਰ ਨੇ ਵੱਡੇ ਵੱਡੇ, ਕਿਸੇ ਵੀ ਸੂਬੇ ਦੇ ਅੰਦਰ ਨੇ, ਕਿਸੇ ਵੀ ਸ਼ਹਿਰ ਦੇ ਅੰਦਰ ਨੇ, ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਨੇ, ਹੋਲਸੇਲ ਦੇ ਵਿੱਚ ਲੈਸਾਂ ਵੇਚਦੇ ਨੇ ਜਾਂ ਰਿਟੇਲ 'ਚ ਵੇਚਦੇ ਨੇ ਜਾਂ ਬੁਟੀਕ ਵਾਲੇ ਨੇ ਜਾਂ ਜਿਹੜੇ ਆਨਲਾਈਨ ਲੈਸਾਂ ਵੇਚਦੇ ਨੇ, ਇਹ ਉਹਨਾਂ ਵਾਸਤੇ ਪੰਜਾਬ ਦੇ ਅੰਦਰ Sabar Lace Agency ਖੁੱਲ੍ਹ ਗਈ। ਵੱਡੇ ਵੱਡੇ ਹੋਲਸੇਲਰ ਉਰੇ ਆਉਂਦੇ ਨੇ, ਤੁਸੀਂ ਵੀ ਆਵੋ, ਸੋਚੋ ਨਾ, ਹੁਣ ਬਹੁਤ ਦੇਰ ਹੋ ਗਈ ਸੋਚਦੇ ਸੋਚਦੇ, ਹੁਣ ਆ ਜਾਓ ਹੁਣ, ਕਿਉਂਕਿ ਫਿਰ ਤੁਸੀਂ ਬਾਅਦ ਦੇ ਵਿੱਚ ਕਹੋਗੇ ਵੀ ਕਾਸ਼ ਪਹਿਲਾਂ ਚਲੇ ਜਾਂਦੇ, ਕਿਉਂਕਿ ਸਾਰੇ ਉਰੇ ਆਉਂਦੇ ਨੇ, ਤੁਹਾਨੂੰ ਕਿਸੇ ਨੇ ਨਹੀਂ ਦੱਸਣਾ ਹੈਗਾ ਜਿਹੜੇ ਵਿਚਾਰੇ ਉਰੇ ਆਉਂਦੇ ਨੇ। ਇਸ ਕਰਕੇ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਨ੍ਹਾਂ ਲੋਕਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ, ਅਸਲਾਮੁ ਅਲੈਕੁਮ।